ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਜਲੰਧਰ ਦੇ ਵਿੱਚ ਪਹੁੰਚੇ ਨੇ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਵਿਲੇਜ ਡਿਫੈਂਸ ਕਮੇਟੀ ਨਾਮ ਦੀ ਇੱਕ ਬੈਠਕ ਕੀਤੀ ਗਈ ਹੈ। ਇਸ ਦੇ ਵਿੱਚ CM Bhagwant Mann ਦੇ ਵੱਲੋਂ ਪਿੰਡਾਂ ਦੇ ਵਿੱਚ ਵਾਰਡ ਲੈਵਲ ਤੇ ਪਹਿਰੇਦਾਰੀ ਕਰਵਾਉਣ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਵਿੱਚ ਮੈਂਬਰ ਚੁਣੇ ਗਏ ਨੇ, ਉਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਪਹਿਰੇਦਾਰੀ ਕੀਤੀ ਜਾਵੇਗੀ। ਜਿਹੜਾ ਵਿਅਕਤੀ ਨਸ਼ਾ ਕਰਦਾ ਹੈ ਉਸ ਨੂੰ ਸਮਝਾਇਆ ਜਾਵੇਗਾ ਅਤੇ ਜਿਹੜਾ ਨਸ਼ਾ ਵਿਅਕਤੀ ਛੱਡਣਾ ਚਾਹੁੰਦਾ ਹੈ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਾ ਕੇ ਉਹ ਦਾਖਲਾ ਕਰਵਾਵੇਗਾ ਤੇ ਹੋਰ ਕਈ ਮੁੱਦੇ ਅਤੇ ਹੋਰ ਕਈ ਜਿਹੜੇ ਪਹਿਲੂ ਨੇ ਨਸ਼ੇ ਨੂੰ ਲੈ ਕੇ, ਉਹ ਸਾਰੀ ਦੇਖਰੇਖ ਉਹ ਮੈਂਬਰ ਆਪਣੇ ਪਿੰਡ ਦੀ ਕਰੇਗਾ। ਤੇ ਇਸ ਨੂੰ ਲੈ ਕੇ CM Bhagwant Mann ਦੇ ਵੱਲੋਂ ਇੱਕ ਹੋਰ ਵੱਡਾ ਐਲਾਨ ਇਸੇ ਮੀਟਿੰਗ ਦੇ ਦੌਰਾਨ, ਇਸੇ ਬੈਠਕ ਦੇ ਦੌਰਾਨ, ਪ੍ਰੋਗਰਾਮ ਦੇ ਦੌਰਾਨ ਸੰਬੋਧਨ ਕਰਦਿਆਂ ਹੋਇਆਂ ਕਰ ਦਿੱਤਾ ਗਿਆ ਹੈ। ਇਸ ਵਿੱਚ ਭਗਵੰਤ ਮਾਨ ਦੇ ਵੱਲੋਂ ਆਖਿਆ ਗਿਆ ਹੈ ਕਿ ਵੱਡੇ ਮਗਰਮੱਛਾਂ ਨੂੰ ਵੀ ਹੁਣ ਹੱਥ ਪਾਇਆ ਜਾਵੇਗਾ। ਉਹ ਵੱਡੇ ਮਗਰਮੱਛ ਕਿਹੜੇ ਨੇ, ਇਸ ਦਾ ਨਾਮ ਤਾਂ CM Bhagwant Mann ਦੇ ਵੱਲੋਂ ਨਹੀਂ ਲਿਆ ਗਿਆ, ਪਰ ਇਸ ਭਾਸ਼ਣ ਤੋਂ ਬਾਅਦ ਨਵੀਆਂ ਚਰਚਾਵਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਇਸ ਦੇ ਵਿੱਚ CM Bhagwant Mann ਦਾ ਕਹਿਣਾ ਹੈ ਕਿ ਭਾਵੇਂ ਉਹ ਪੁਲਿਸ ਦਾ ਅਧਿਕਾਰੀ ਹੈ ਜਾਂ ਹੋਰ ਕਈ ਵੱਡੇ ਮਗਰ ਮਗਰਮੱਛ ਨੇ ਜਿਨ੍ਹਾਂ ਦਾ ਨਾਮ ਨਸ਼ਿਆਂ ਦੇ ਵਿੱਚ ਬੋਲਦਾ, ਜਿਨ੍ਹਾਂ ਨੇ ਹਜ਼ਾਰਾਂ ਪਰਿਵਾਰਾਂ ਦੇ ਘਰ ਸੱਥਰ ਵਿਛਾ ਦਿੱਤੇ ਨੇ, ਬਚਣਗੇ ਉਹ ਵੀ ਨਹੀਂ, ਉਹਨਾਂ ਦੇ ਉੱਪਰ ਵੀ ਐਕਸ਼ਨ ਹੋਵੇਗਾ, ਉਹਨਾਂ ਦੇ ਘਰ ਵੀ ਢਾਏ ਜਾਣਗੇ। ਇਸ ਤੋਂ ਬਾਅਦ ਇਸ CM Bhagwant Mann ਦੇ ਇਸ ਬਿਆਨ ਤੋਂ ਬਾਅਦ ਚਰਚਾ ਚੱਲਣੀ ਇਹ ਸ਼ੁਰੂ ਹੋ ਗਈ ਹੈ ਕਿ ਕੀ Bikram Majithia ਦਾ ਘਰ ਢਾਇਆ ਜਾਵੇਗਾ ਜਾਂ ਨਹੀਂ, ਕਿਉਂਕਿ ਉਹਨਾਂ ਦੇ ਉੱਪਰ ਐਨਡੀਪੀਐਸ ਨਸ਼ਿਆਂ ਦੇ ਤਸਕਰੀ ਨੂੰ ਲੈ ਕੇ ਮਾਮਲਾ ਦਰਜ ਹੈ। ਕਾਫੀ ਕਾਫੀ ਵਿਵਾਦਾਂ ਦੇ ਵਿੱਚ ਉਹ ਰਹਿੰਦੇ ਨੇ ਤੇ ਅੱਜ ਵੀ ਉਹਨਾਂ ਦੇ ਉੱਪਰ, ਇਸ ਮੌਕੇ ਵੀ ਉਹਨਾਂ ਦੇ ਉੱਪਰ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਐਸਆਈਟੀ ਜਾਂਚ ਕਰ ਰਹੀ ਹੈ। CM Bhagwant Mann ਦੇ ਵੱਲੋਂ ਪਹਿਲਾਂ ਵੀ ਇਸ ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ ਸੀ ਤੇ ਹੁਣ ਫਿਰ ਅੱਜ ਜਲੰਧਰ ਦੇ ਵਿੱਚ ਲੋਕਾਂ ਨੂੰ ਸੰਬੋਧਨ ਕਰਦੇ ਹੋਇਆਂ CM Bhagwant Mann ਨੇ ਆਖ ਦਿੱਤਾ ਹੈ ਕਿ ਵੱਡੇ ਮਗਰਮੱਛਾਂ ਦੇ ਵੀ ਹੱਥ ਪਾਵਾਂਗੇ, ਉਹਨਾਂ ਦੇ ਘਰ ਵੀ ਢਾਏ ਜਾਣਗੇ, ਬਖਸ਼ੇ ਉਹ ਵੀ ਨਹੀਂ ਜਾਣਗੇ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਵੇਗੀ, ਬਸ ਪੰਜ ਸੱਤ ਦਿਨ ਰੁਕ ਜਾਵੋ। ਉਹਨਾਂ ਦਾ ਕਹਿਣਾ ਕਿ ਪੱਕੇ ਪੈਰੀ ਅਸੀਂ ਕੰਮ ਕਰਦੇ ਹਾਂ, ਸਾਰੀਆਂ ਕਾਨੂੰਨੀਆਂ ਸਾਰੀਆਂ ਕਾਨੂੰਨੀਆਂ ਕਾਰਵਾਈ ਕਰਨ ਤੋਂ ਬਾਅਦ, ਕਾਨੂੰਨੀ ਦਾਅ ਪੇਚ ਦੇਖਣ ਤੋਂ ਬਾਅਦ ਅਸੀਂ ਕਿਸੇ ਨੂੰ ਹੱਥ ਪਾਉਂਦੇ ਹਾਂ। ਤਾਂ ਹੁਣ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਕਿਹੜੀ ਵੱਡੀ ਕਾਰਵਾਈ ਹੋਵੇਗੀ, ਕਿ Bikram Majithia ਦੇ ਉੱਪਰ ਕਾਰਵਾਈ ਹੋਵੇਗੀ ਜਾਂ ਹੋਰ ਕਿਸੇ ਨਾਮੀ ਵਿਅਕਤੀ ਦੇ ਉੱਪਰ ਨਸ਼ਿਆਂ ਦੇ ਮਾਮਲੇ ਵਿੱਚ ਕਾਰਵਾਈ ਹੋਵੇਗੀ, ਇਹ ਦੇਖਣ ਵਾਲਾ ਹੋਵੇਗਾ। ਇਸ ਦੇ ਨਾਲ ਹੀ ਪੰਜਾਬ ਦੇ ਕੁਝ ਸਿਆਸੀ ਆਗੂਆਂ ਦੇ ਵੱਲੋਂ ਬਲਡੋਜ਼ਰ ਕਾਰਵਾਈਆਂ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਸਨ, ਤਾਂ CM Bhagwant Mann ਨੇ ਕਿਹਾ ਕਿ ਬਲਡੋਜ਼ਰ ਕਾਰਵਾਈ ਜਿਹੜੀ ਕਰ ਰਹੇ ਆ ਉਹ ਬਿਲਕੁਲ ਸਹੀ ਹੈ, ਸਾਰੇ ਕਾਨੂੰਨੀ ਦਾਅ ਪੇਚ ਦੇਖਣ ਤੋਂ ਬਾਅਦ ਹੀ ਬਲਡੋਜ਼ਰ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਕਿ ਬਲਡੋਜ਼ਰ ਕਾਰਵਾਈ ਦਾ ਮਤਲਬ ਇਹ ਨਹੀਂ ਕਿ ਕਿਸੇ ਦਾ ਘਰ ਧੱਕੇ ਨਾਲ ਢਾਇਆ ਜਾ ਰਿਹਾ ਹੈ। ਉਹਨਾਂ ਦੇ ਉੱਪਰ ਨਸ਼ਿਆਂ ਦੇ ਮਾਮਲੇ ਵਿੱਚ ਦਸ ਦਸ ਕੇਸ ਦਰਜ ਨੇ, ਇਸ ਕਰਕੇ ਹੀ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਗੈਰ ਕਾਨੂੰਨੀ ਦੇ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਘਰ ਬਣਾਏ ਗਏ ਸਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੀ ਕਾਰਵਾਈ, ਹੋਰ ਵੀ ਵੱਡੇ ਮਗਰਮੱਛਾਂ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। CM Bhagwant Mann ਦੇ ਵੱਲੋਂ ਇਹ ਵੱਡਾ ਐਲਾਨ ਆਪਣੇ ਇਸ ਭਾਸ਼ਣ ਦੇ ਦੌਰਾਨ ਕੀਤਾ ਗਿਆ ਹੈ।